ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸੰਗਤੋਂ ਪਤਾ ਹੀ ਆ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਤੇ ਸਾਰਿਆਂ ਨੂੰ ਬੇਨਤੀ ਆ, ਇੱਕ ਦੂਜੇ ਦਾ ਸਾਥ ਦਈਏ, ਡਟ ਕੇ ਸਾਥ ਦਈਏ। ਜੋ ਕਿ ਠੇਕੇ ਖੁੱਲੇ ਹੋਏ ਆ, ਮੀਟ ਆਂਡੇ ਦੀਆਂ ਦੁਕਾਨਾਂ ਸ਼ਰੇਆਮ ਖੁੱਲੀਆਂ ਪਈਆਂ, ਪਰ ਇਹਨਾਂ ਹਜੇ ਚਵਲਾਂ ਨੂੰ ਇਹ ਨਹੀਂ ਪਤਾ ਵੀ ਯਾਰ ਦਿਨ ਕਿਹੜੇ ਚੱਲਦੇ ਪਏ ਆ। ਤੇ ਕਈ ਪ੍ਰੋਗਰਾਮ ਕਰੀ ਜਾਂਦੇ ਆ ਖੁਸ਼ੀ ਦੇ, ਡੀਜੇ ਲਾ ਕੇ ਆਪਦੇ ਕੰਜਰਖਾਨਾ, ਭੰਗੜਾ ਪਾਓ, ਸਾਰਾ ਕੁਝ ਕਰੀ ਜਾਂਦੇ ਆ। ਉਹਨਾਂ ਨੂੰ ਬੇਨਤੀ ਕਰਦਾ ਬਈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਇਹ ਚੀਜ਼ਾਂ ਨਾ ਕਰੋ। ਯਾਰ ਆਹ ਟਾਈਮ ਤਾਂ ਤੁਸੀਂ ਟਿਕ ਜਾਇਆ ਕਰੋ ਨਾ। ਸਾਰਾ ਸਾਲ ਸਾਰੀ ਉਮਰ ਇਹੋ ਜਿਹਾ ਕੁਛ ਹੀ ਕਰਦੇ ਰਹਿੰਦੇ ਆ। ਕੁਛ ਦਿਨ ਹੁੰਦੇ ਆ ਜਿਹੜੇ ਆਪਾਂ ਸ਼ਹੀਦੀ ਦਿਹਾੜੇ ਮਨਾ ਲਈਏ। ਇਹ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ ਤੇ ਆਪਣੇ ਵਰਗੇ ਕੀ ਕਰਦੇ ਆ? ਚਾਰ ਪੈਸਿਆਂ ਪਿੱਛੇ ਜਦੋਂ ਵੋਟਾਂ ਆਉਂਦੀਆਂ ਉਦੋਂ ਬੋਤਲ ਪਿੱਛੇ ਵਿਕ ਜਾਂਦੇ ਆ ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ਼ਰਮ ਨਹੀਂ ਕਰਦੇ ਕਿ ਅਸੀਂ ਯਾਰ ਵਾਹਿਗੁਰੂ ਦਾ ਸਿਮਰਨ ਹੀ ਕਰ ਲਈਏ ਬਹੁਤ ਆ। ਤੇ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਠੇਕਾ ਮੀਟ ਆਂਡੇ ਦੀਆਂ ਦੁਕਾਨਾਂ ਖੁੱਲੀਆਂ ਉਹਨਾਂ ਨੂੰ ਆਪਾਂ ਬੰਦ ਕਰੀਏ ਤੇ ਇੱਕ ਦੂਜੇ ਦਾ ਡਟ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।